agrizone ਨੂੰ ਚਾਹਣ ਵਾਲੇ ਵੀਰਾਂ ਵਾਸਤੇ ਨਾ ਬਹੁਤ ਵੱਡੀ ਖੁਸ਼ਖਬਰੀ ਅੱਜ ਆਪਾਂ ਲੈ ਕੇ ਆਏ ਆ। ਇਹਦੇ ਉੱਪਰ ਨਾ ਸਬਸਿਡੀ ਆਈ ਆ, ਸਬਸਿਡੀ ਵੀ ਥੋੜੀ ਬਹੁਤੀ ਨਹੀਂ, ਵਧੀਆ ਫਾਇਦਾ ਕਰਾਵਾਂਗੇ ਤੁਹਾਡਾ ਆਪਾਂ ਚੰਗਾ। ਬਾਕੀ ਬ੍ਰਾਂਡ ਬਾਰੇ ਸਾਰੇ ਵੀਰ ਜਾਣਦੇ ਹੀ ਆ। ਆਪਣੇ ਨਾਲ ਵੀਰਾ ਹਰਜੀਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਹੋ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ ਵੀਰੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਪਹਿਲਾਂ ਤਾਂ ਆਪਾਂ ਇਹਦੀ ਦੱਸੀਏ ਸਬਸਿਡੀ ਵੀਰੇ, ਵੀ ਸਬਸਿਡੀ ਕਿਵੇਂ ਆਈ ਆ, ਕੀ ਹਿਸਾਬ ਕਿਤਾਬ ਆ?
ਇਹ ਨਾ ਸਬਸਿਡੀ ਜਿਹੜੇ ਭਰਾਵਾਂ ਨੇ ਆਪਣੀਆਂ ਭਰੀਆਂ ਸੀਗੀਆਂ, ਸਬਸਿਡੀ ਭਰੀ ਸੀਗੀ, ਸਰਕਾਰ ਦੇ ਵੱਲੋਂ ਆਈ ਸੀਗੀ, ਅਨਾਉਂਸ ਹੋਈ ਸੀਗੀ ਡੇਟ, ਉਹਨਾਂ ਡੇਟਾਂ ਦੇ ਵਿੱਚ ਜਿਹੜੀਆਂ ਸਰਕ ਲੋਕਾਂ ਨੇ ਭਰੀਆਂ ਸੀਗੀਆਂ ਜ਼ਿਮੀਂਦਾਰ ਭਰਾਵਾਂ ਨੇ, ਉਹ ਸਬਸਿਡੀ ਆਪਣੀ ਨਿਕਲੀ ਆਈ।
ਹਾਂਜੀ ਹਾਂਜੀ ਵੀਰੇ। ਹਾਂ
ਇਹਦੇ ਤੇ ਸਬਸਿਡੀ ਆਈ ਆ, ਤੁਸੀਂ ਚਾਹੇ ਇਹਨੂੰ ਸੱਤ ਫੁੱਟਾ ਲੈ ਲਓ ਸੁਪਰ ਸੀਡਰ, ਚਾਹੇ ਅੱਠ ਫੁੱਟਾ ਲੈ ਲਓ, ਚਾਹੇ ਨੌ ਫੁੱਟਾ ਲੈ ਲਓ, ਚਾਹੇ ਦਸ ਫੁੱਟਾ ਲੈ ਲਓ, ਸਬਸਿਡੀ ਇਹਦੇ ਤੇ ਆਊਗੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਜਿਹੜਾ ਮਰਜ਼ੀ।
ਹਾਂ ਹਾਂ ਹਾਂ, ਜਿਹੜਾ ਮਰਜ਼ੀ ਲੈ ਲਈਏ ਆਪਾਂ।
ਹਾਂ, ਸੁਪਰ ਸੀਡਰ ਚਾਹੇ ਸੱਤ ਫੁੱਟਾ ਲੈ ਲਓ, ਚਾਹੇ ਅੱਠ ਫੁੱਟਾ, ਚਾਹੇ ਨੌ ਫੁੱਟਾ, ਚਾਹੇ ਦਸ ਫੁੱਟਾ, ਇਹਦੇ ਤੇ ਸਬਸਿਡੀ ਆਊਗੀ ਤੁਹਾਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਠੀਕ ਹੈ ਜੀ,
ਜਿਨ੍ਹਾਂ ਦੀਆਂ ਲਿਸਟ ਦੇ ਵਿੱਚ ਜਿਨ੍ਹਾਂ ਦਾ ਨਾਮ ਆਇਆ, ਲਿਸਟ ਦੇ ਵਿੱਚ ਨਾ ਵਿੱਚ ਮੇਰੇ ਭਰਾਵਾਂ ਦਾ ਫੋਨ ਵੀ ਆਉਂਦਾ ਵੀ ਸਾਨੂੰ ਨਹੀਂ ਪਤਾ ਲੱਗਿਆ।
ਵੈਰੀ ਗੁੱਡ ਯਾਰ। ਹੂੰ
ਉਹ ਲਿਸਟ ਦੇ ਵਿੱਚ ਥੋੜ੍ਹਾ ਜਦੋਂ ਨਾਂ ਆਉਣ ਤੋਂ ਪਹਿਲਾਂ ਹੀ ਤੁਹਾਨੂੰ ਕੰਪਨੀ ਵਾਲੇ ਫੋਨ ਲਾਉਣ ਲੱਗ ਜਾਣਗੇ, ਤੁਹਾਨੂੰ ਪਤਾ ਲੱਗ ਹੀ ਜਾਣਾ ਵੀ ਸਾਡਾ ਨਾਂ ਆ ਗਿਆ ਜਿਨ੍ਹਾਂ ਨੇ ਭਰੀ ਆ।
ਹੂੰ ਹੂੰ
ਉਹ ਤਾਂ ਵੈਸੇ ਨੜਿਨਵੇਂ ਪਰਸੈਂਟ ਸਰਕਾਰ ਦੀ ਜਿਹੜੀ ਇਹ ਸੀਗੀ ਸਕੀਮ, ਇਹਦੇ ਵਿੱਚ ਨੜਿਨਵੇਂ ਪਰਸੈਂਟ ਲੋਕਾਂ ਦੀ ਸਬਸਿਡੀ ਤਕਰੀਬਨ ਆਈ ਗਈ ਸਾਰਿਆਂ ਦੀ।
ਜਿਨ੍ਹਾਂ ਨੇ ਭਰੀ ਤਕਰੀਬਨ ਆ ਹੀ ਗਈ ਆ।
ਹਾਂਜੀ ਹਾਂ। ਉਸ ਤੋਂ ਬਾਅਦ ਨਾ ਆਪਾਂ ਜਿਹੜਾ ਆਪਣੇ ਇੰਪਲੀਮੈਂਟ ਆਪਾਂ ਵੇਚਦੇ ਹਾਂ, ਉਹ ਆਪਾਂ ਵੇਚਦੇ ਆਂਗੇ agrizone ਦਾ।
ਠੀਕ ਹੈ ਵੀਰੇ। ਹੂੰ ਇਹਦੇ ਇਹਦੇ ਬਾਰੇ ਵੀ ਆਪਾਂ ਮਾੜਾ ਜਿਹਾ ਵੀਰਾਂ ਨੂੰ ਦੱਸੀਏ ਕਿੱਥੇ ਬਣਦਾ, ਕੀ ਹਿਸਾਬ ਕਿਤਾਬ।
agrizone ਦੇ agrizone ਆ ਜਿਹੜਾ, ਇਹ ਕੋਈ ਮੰਨ ਕੇ ਚੱਲੋ ਵੀ ਕੋਈ ਛੋਟੀ ਜਿਹੀ ਕੰਪਨੀ ਨਹੀਂ ਹੈਗੀ।
ਹੂੰ ਹੂੰ
ਦੇਸ਼ ਦੇ ਵਿੱਚ ਥੋੜ੍ਹਾ ਜਿਹਾ, ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਬਾਅਦ ਦੇ ਵਿੱਚ ਇਹਦਾ ਨਾਮ ਬਣਿਆ।
ਹੂੰ
ਉਹਦਾ ਕਾਰਨ ਇਹ ਸੀਗਾ, ਪਹਿਲਾਂ ਇਹ ਜਿਹੜੀ ਕੰਪਨੀ ਸੀ ਨਾ, ਇਹ ਪੈਸਟਨ, ਇਹ ਇਹਦੀ ਹਰੇਕ ਚੀਜ਼ ਦੇ ਉੱਤੇ ਨਾ ਇੱਕ ਹੋਰ ਤੁਹਾਨੂੰ RanJodh ਗੱਲ ਦੱਸਦਾ, ਜੀ ਐਸ ਏ ਆਈ ਦੀ ਮੋਹਰ ਲੱਗੀ ਹੋਊਗੀ, ਏ ਆਈ ਦੀ।
ਹੂੰ ਹਾਂਜੀ ਵੀਰੇ। ਜੀ ਐਸ ਏ ਆਈ।
ਹਾਂ, ਇਹ ਨਾ ਜਿਹੜੀ ਇਹ ਕੰਪਨੀ ਆ, ਇਹ ਆ ਦੇਖ ਇੱਥੇ ਹੋ ਗਿਆ ਜੀ ਐਸ ਏ ਦੀ ਮੋਹਰ, ਹਰੇਕ ਚੀਜ਼ ਦੇ ਉੱਤੇ ਜੀ ਐਸ ਏ ਆ, ਗੇਅਰ ਦੇ ਉੱਤੇ ਜੀ ਐਸ ਏ, ਹਰੇਕ ਚੀਜ਼ ਦੇ ਉੱਤੇ ਜੀ ਐਸ ਏ ਦੀ ਮੋਹਰ ਲੱਗੀ ਹੋਊਗੀ।
ਠੀਕ ਆ ਵੀਰੇ। ਹੂੰ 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 ਹੂੰ
ਇਹਨਾਂ ਦੀ ਕੰਪਨੀ ਇਦਾਂ ਦੀ ਕੰਪਨੀ ਵੀ ਬਾਹਰੋਂ ਕੁਝ ਨਹੀਂ ਲੈਂਦੀ। ਇਹ ਕੰਪਨੀ, ਇਹ ਉਹ ਕੰਪਨੀ ਆ ਜਿਹੜੀ ਪੈਸਟਨ ਰਿੰਗ ਰਿੰਗ ਦੇ ਉੱਤੇ ਜਿਹੜੇ ਪਹਿਲਾਂ ਆਪਣੇ ਪੁਰਾਣੇ ਪਾਉਂਦੇ ਹੁੰਦੇ ਸੀ ਰਿੰਗ, ਤੁਸੀਂ ਰਿੰਗਾਂ ਦੇ ਉੱਤੇ ਦੇਖਿਓ ਜੀ ਐਸ ਏ ਦੀ ਮੋਹਰ ਲੱਗੀ ਹੁੰਦੀ ਆ, ਉਹ ਕੰਪਨੀ ਆ ਇਹ ਜਿਹੜੀ ਰਿੰਗ ਤੇ ਜਿਹੜੀਆਂ ਪਿੰਨਾਂ, ਗਜ਼ਰ ਪਿੰਨਾਂ, ਮੋਟਰਸਾਈਕਲ ਤੋਂ ਲਾ ਕੇ ਟੈਂਕ ਤੱਕ ਦੇ ਜਿਹੜੇ ਪਿਸਟਨ ਦੇ ਵਿੱਚ ਰਿੰਗ ਪੈਂਦੀ ਆ, ਉਹ ਪੈਨ ਪੈਂਦੀ ਆ, ਉਹ ਇਹ ਬਣਾਉਂਦੀ ਆ।
ਆਪਦਾ ਹੀ ਆ। ਹਾਂ, ਨਹੀਂ ਇਹ ਉਹ ਬਣਾਉਂਦੇ ਆ ਪਿਸਟਨ ਤੇ ਜਿਹੜੇ ਰਿੰਗ ਬਣ। ਹੂੰ ਹਾਂ,
ਰਿੰਗ ਤੇ ਪਿਸਟਨ ਤੇ ਪਿੰਨਾਂ, ਉਹ ਇਹ ਜੀ ਐਸ ਏ ਕੰਪਨੀ ਬਣਾਉਂਦੀ ਆ।
ਬੜਾ ਹਿਸਾਬ ਕਿਤਾਬ ਇਹਨਾਂ ਦਾ ਨਾ, ਕਿਉਂਕਿ
ਹਾਂ, ਉਹਦੇ ਵਿੱਚ ਨਾ ਆਮ ਗੂਡਸ ਕੰਪਨੀ ਦੇ ਕਿਹਾ ਜਾਂਦਾ ਸੀ, ਉਹ ਇਹ ਕੰਪਨੀ ਦੇ ਆ, agrizone ਦੇ ਆ ਉਹ।
ਉਹ agrizone ਦੇ ਆ।
ਹਾਂ, ਉਹਨਾਂ ਨੇ ਜਿਹੜਾ ਇਹ ਸ਼ੁਰੂ ਕਰਿਆ, agrizone ਦੇ ਨਾਮ ਦੇ ਉੱਤੇ ਕਰਿਆ। ਤੇ ਇਹਨੇ ਵਿੱਚੋਂ ਢਲਾਈ, ਉਹਨਾਂ ਕੋਲੇ ਮਸ਼ੀਨਾਂ ਸਾਰੀਆਂ ਪ੍ਰੋਪਰ ਪਹਿਲਾਂ ਹੀ ਸੀਗਾ, ਮਟੀਰੀਅਲ ਉਹਨਾਂ ਕੋਲੇ ਪਹਿਲਾਂ ਹੀ ਘੱਟ ਨਹੀਂ ਸੀ।
ਠੀਕ ਆ ਵੀਰੇ। ਹੂੰ
ਉਹਨਾਂ ਨੇ ਸਾਰੀਆਂ ਜਿਵੇਂ ਆਹ ਸਾਰੀਆਂ ਗੇਅਰ ਗੂਰ ਸਾਰੀ ਚੀਜ਼ ਜਿਹੜੀ ਢਲਾਈ ਸਾਰੀ ਇਹਨਾਂ ਦੀ ਆਪਦੀ ਆ, ਕੋਈ ਵੀ ਚੀਜ਼ ਇਹ ਬਾਹਰੋਂ ਨਹੀਂ ਲੈਂਦੀ।
ਵੀ ਜੋ ਵੀ ਇਹ ਬਣਦੇ ਕਿੱਥੇ ਆ ਵੀਰੇ?
ਇਹ ਪਟਿਆਲੇ।
ਪਟਿਆਲੇ।
ਹਾਂ, ਸਾਰਾ ਕੁਝ ਇਹਨਾਂ ਦਾ ਪਲਾਟ ਦੇ ਵਿੱਚ ਆਪ ਹੀ ਤਿਆਰ ਕਰਦੇ ਆ ਇਹ, ਕੋਈ ਵੀ ਇਹਨਾਂ ਦੀ ਚੀਜ਼ ਇਹ ਬਾਹਰੋਂ ਨਹੀਂ ਲੈਂਦੇ।
ਵੀ ਸਾਰਾ ਕੁਝ ਆਪਦੇ ਲਾਟ ਦੇ ਵਿੱਚ ਹੀ ਬਣਾਉਂਦੇ ਆ।
ਮੈਨੂਫੈਕਚਰ ਇਹਦੀ ਹਰੇਕ ਚੀਜ਼ ਦੀ ਆਪਣੀ ਆਪ ਦੀ ਆ।
ਵੈਰੀ ਗੁੱਡ ਯਾਰ।
ਇਸੇ ਕਰਕੇ ਹੀ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵੀਰੇ, ਇਸੇ ਕਰਕੇ ਜੇ ਹੁਣ ਮੰਨ ਲਓ ਵੀ ਆਪਾਂ ਆਪ ਚੀਜ਼ ਬਣਾਈ ਹੋਊ, ਆਪਾਂ ਨੂੰ ਉਹਦੇ ਬਾਰੇ ਪਤਾ ਹੁੰਦਾ ਵੀ ਆਪਾਂ ਇਹ ਐਂ ਬਣਾਈ ਆ, ਇਹਦੇ ਵਿੱਚ ਆਪਾਂ ਇੰਨਾ ਕਿ ਇਹਦੇ ਤੇ ਆਪਾਂ ਨੂੰ ਭਰੋਸਾ ਗਾ, ਠੀਕ ਹੈ।
ਹੂੰ ਭਰੋਸਾ, ਯਕੀਨ। ਹੂੰ ਹੂੰ ਹੂੰ
ਦੋ ਸਾਲ ਦੀ ਅਨਕੰਡੀਸ਼ਨਲ, ਇਹਦੇ ਵਿੱਚ ਕੋਈ ਕੰਡੀਸ਼ਨ ਨਹੀਂ ਰੱਖਦੀ ਕੰਪਨੀ।
ਹੂੰ
ਨਹੀਂ, ਹਰੇਕ ਚੀਜ਼ ਦੇ ਵਿੱਚ ਕੰਡੀਸ਼ਨ ਰੱਖੀ ਜਾਂਦੀ। ਹੁਣ ਮੰਨ ਲਾ ਆਪਾਂ ਟਰੈਕਟਰ ਦੀ ਸਰਵਿਸ ਦਿੰਦੇ ਹਾਂ, ਆਪਣੇ ਕੋਲੇ ਫਾਰਮ ਟਰੈਕ ਦੀ ਨਾਲ ਏਜੰਸੀ ਆ ਵੀ ਜੀ ਸਾਰੀਆਂ ਸਰਵਿਸਾਂ ਸਾਡੇ ਤੋਂ ਹੋਈਆਂ ਹੋਣ।
ਹੂੰ ਹੂੰ ਹੂੰ
ਪੰਜ ਸਾਲ ਦੀ ਪੰਜ ਹਜ਼ਾਰ ਘੰਟੇ ਦੀ ਆ, ਇਹਦੇ ਦੋ ਸਾਲ ਦੀ ਵਾਰੰਟੀ ਆ।
ਹੂੰ
ਉਹਦੇ ਵਿੱਚ ਕੀ ਆ ਵੀ ਬਸ ਜੋ ਚੀਜ਼ ਟੁੱਟ ਭੱਜ ਗਈ।
ਹੂੰ
ਇੱਕ ਨਾ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਅਸੀਂ ਹੋਰ ਵੀ ਕੰਪਨੀਆਂ ਦੇ ਜਦੋਂ ਮੰਨ ਲਾ ਵੀ ਆਪਾਂ ਨਾਲ ਆਪਣੇ ਟਰੈਕਟਰਾਂ ਦੀ ਏਜੰਸੀ ਕਰਕੇ ਸਾਨੂੰ ਇਹ ਸੀਗਾ ਵੀ ਜ਼ਿਮੀਂਦਾਰ ਆਪਣੇ ਹੋਰ ਵੱਧ ਟੱਚ ਦੇ ਵਿੱਚ ਆਉਣਗੇ, ਅਸੀਂ ਜੁੜਨ ਆਪਣੇ ਨਾਲ।
ਹੂੰ ਹਾਂ ਵੀ ਜੁੜਨਾ ਆਪਣੇ ਨਾਲ। ਹੂੰ
ਆਪਣੇ ਨੇ ਕੀ ਕਰਿਆ ਸੀ, ਇੱਕ ਹੋਰ ਆਪਾਂ ਅਦਰ ਏਜੰਸੀ ਲੈ ਲਈ ਕਿਸੇ ਹੋਰ ਕੰਪਨੀ ਦੀ, ਉਹ ਲੈ ਲਈ ਅਸੀਂ, ਥੋੜ੍ਹਾ ਟਾਈਮ ਰੱਖੀ।
ਹੂੰ
ਉਹ ਜਿਹੜੇ ਸਾਡੇ ਹੁਣ ਆਪਾਂ ਜਦੋਂ ਕੋਈ ਵੀ ਅੱਜ ਆਪਣੇ ਕੋਲੇ ਮੰਨ ਕੇ ਚੱਲੋ ਏ ਬੀ ਸੀ ਕਿਸੇ ਕੰਪਨੀ ਦਾ ਆਪਾਂ ਕੋਈ ਪ੍ਰੋਡਕਟ ਵੇਚਣ ਲੱਗੇ, ਟਰੈਕਟਰ ਮੰਨ ਲਾ ਵੀ ਖੇਤੀਬਾੜੀ ਰਿਲੇਟਡ ਹੀ ਵੇਚਾਂਗੇ ਆਪਾਂ, ਕਿਉਂਕਿ ਆਪਣੀ ਏਜੰਸੀ ਫਾਰਮ ਟਰੈਕ ਦੀ ਹੈ।
ਹੂੰ ਹੂੰ ਹਾਂ, ਜੋ ਟਰੈਕਟਰਾਂ ਦੇ।
ਉਹ ਜਦੋਂ ਆਪਾਂ ਉਹ ਵੇਚਣ ਲੱਗੇ ਵੀਰੇ, ਉਸ ਆਪਾਂ ਜਦੋਂ ਸ਼ੁਰੂ ਕਰਨਾ ਕੰਮ ਨਵੀਂ ਚੀਜ਼ ਦਾ, ਉਹ ਆਪਾਂ ਆਪਣੇ ਸਰਕਲ 'ਤੇ ਹੀ ਵੇਚਣਾ ਹੁੰਦਾ, ਆਪਣੇ ਸਰਕਲ 'ਚ ਹੀ ਵਿਕਣਾ।
ਹੂੰ ਹੂੰ ਆਪਣੇ ਸਰਕਲ ਦੇ। ਹਾਂ ਹਾਂ
ਜੇ ਤੂੰ ਕਹੇ ਵੀ ਏ ਬੀ ਸੀ ਕੋਈ ਬੰਦਾ ਲੰਘਦਾ ਤੈਨੂੰ ਲੈਂਦਾ ਨਹੀਂ, ਆਪਾਂ ਭਰੋਸੇ ਆ ਵੀ ਆਹ ਜੀ ਸਾਨੂੰ ਇਹਦੇ 'ਤੇ ਵਿਸ਼ਵਾਸ ਆ, ਤੁਸੀਂ ਲਵੋ, ਕੋਈ ਨਹੀਂ ਅਸੀਂ ਬੈਠੇ ਹਾਂ।
ਨਹੀਂ ਨਹੀਂ,
ਉਹ ਅਸੀਂ ਹਾਂ ਜੁੜੇ ਹੁੰਦੇ ਹਾਂ ਇੱਕ ਦੂਜੇ ਨਾਲ।
ਕਿਉਂਕਿ ਆਪਾਂ ਜੁੜੇ ਹੁੰਦੇ ਨਾ ਇੱਕ ਦੂਜੇ ਨਾਲ।
ਉਹ ਅਸੀਂ ਉਵੇਂ ਨਾ ਕਹਿ ਕੇ ਰਣਜੋਤ ਵੇਚਤਾ ਕਈਆਂ ਨੂੰ, ਉਹਨਾਂ ਨੇ ਯਾਰ ਗੱਲ ਹੀ ਨਾ ਸੁਣੀ।
ਹੂੰ ਹੂੰ
ਉਹ ਸਮਾਂ ਦੀ ਜਿਹੜੇ ਸਾਡੇ ਖਾਸ ਬੰਦੇ ਸੀ ਉਹਨਾਂ ਨੂੰ ਵੀ ਟੁ- ਤੋੜਨ ਵਾਲਾ ਕੰਮ ਕਰਤਾ।
ਗੱਲ ਸੁਣ ਤਾਂ ਤੈਨੂੰ ਮੈਂ ਇੱਕ ਮਿੰਟ ਰੋਕਦਾ।
ਹਾਂ।
ਇੱਕ ਨਾ ਪਿੱਛੇ ਜੇ ਮੈਂ ਸ਼ਾਰਟ ਪਾਇਆ ਤੁਹਾਡਾ ਇੱਥੇ, ਉਹ ਬਾਈਆਂ ਨੇ ਇੰਨੀ ਸਿਫਤ ਕੀਤੀ ਨਾ, ਇੰਨੀ ਜ਼ਿਆਦਾ, ਕਹਿੰਦਾ ਯਾਰ ਅਸੀਂ ਹਲੇ ਸੁਬਾਹ ਉੱਠੇ ਨਹੀਂ ਹੁੰਦੇ ਤੇ ਕਹਿੰਦਾ agrizone ਦਾ ਕੁਝ ਵੀ ਸਾਡਾ ਉਹਨਾਂ ਕੋਲ ਕਰਾਹ ਚੱਲਦਾ।
ਹਾਂ ਹਾਂ
ਕਹਿੰਦਾ ਵੀ ਸੁਬਾਹ ਸਾਡੇ ਤੋਂ ਪਹਿਲਾਂ ਕਹਿੰਦਾ ਉਹ ਆ ਕੇ ਖੜੇ ਹੁੰਦੇ ਵੀ ਚੱਕੋ ਬਈ ਜੋ ਪਾਉਣਾ ਦੱਸੋ।
ਆ ਕੇ ਖੜੇ ਨੇ। ਅਸੀਂ ਸੁਣ ਲਾ ਹੁਣ, ਅਸੀਂ ਜਦੋਂ ਇਹ ਸਾਡੇ ਕੋਲੇ ਆਏ, ਅਸੀਂ ਮੰਨ ਲਓ ਇਹਨਾਂ ਨਾਲ ਵਿਜ਼ਿਟ ਕਰਿਆ ਇਹਨਾਂ ਨੇ, ਅਸੀਂ ਪੰਜਾ- ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਜਗਰਾਉਂ ਦੇ ਵਿੱਚ, ਜਗਰਾਉਂ ਸ਼ਹਿਰ ਦੇ ਵਿੱਚ ਪੂਰੇ ਪੰਜਾਬ ਦੇ ਅਸੀਂ ਪਹਿਲੇ ਡੀਲਰ ਹਾਂ।
ਹੂੰ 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 ਅੱਛਾ,
agrizone ਦੀ ਡੀਲਰਸ਼ਿਪ ਸਭ ਤੋਂ ਪਹਿਲਾਂ ਅਸੀਂ ਲਈ ਸੀ ਪੂਰੇ ਪੰਜਾਬ ਦੇ ਵਿੱਚੋਂ ਅਸੀਂ ਪਹਿਲੇ ਡੀਲਰ, ਹੋ ਸਕਦਾ ਪੂਰੇ ਵਰਲਡ ਦੀ ਹੋਵੇ, ਕਿਉਂਕਿ ਇਹਨਾਂ ਨੇ ਜਿਹੜੀ ਐਪਲੀਮੈਂਟ ਦੇ ਵਿੱਚ ਐਪਲੀਮੈਂਟ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਪਹਿਲੇ ਡੀਲਰ ਹਾਂ ਇਹਨਾਂ ਦੇ।
ਪੂਰੇ ਪੰਜਾਬ 'ਚ। ਹੂੰ ਬੜੀ ਮੱਲ ਮਾਰੀ ਯਾਰ ਤੁਸੀਂ।
ਹਾਂ ਸੁਣ ਲਾ ਹੁਣ ਗੱਲ, ਉਹਦੇ ਬਾਰੇ ਵੀ ਤੁਹਾਨੂੰ ਇੱਕ ਗੱਲ ਹੋਰ ਦੱਸਦਾ।
ਹਾਂ
ਮੈਂ ਇਹਦੇ ਵਿੱਚ ਕੀ ਆਪਾਂ ਸਿਰਫ ਵੇਚਣਾ, ਅਸੀਂ ਵੇਚ ਤੋਂ ਬਾਅਦ ਦੇ ਵਿੱਚ ਸਾਡੀ ਕੋਈ ਟੈਨਸ਼ਨ ਨਹੀਂ, ਖਤਮ।
ਹੂੰ ਤੇ ਜਿਹੜੀ ਸਰਵਿਸ ਫਿਰ?
ਸਰਵਿਸ ਆ ਇਹਨਾਂ ਦਾ ਕੀ ਕਰਨਾ, ਟੋਲ ਫ੍ਰੀ ਨੰਬਰ ਆ, ਨਹੀਂ ਸਾਡੇ ਕੋਲੇ ਨੰਬਰ ਆ, ਜਿਹੜਾ ਡਰਾਈਵਰ ਆਉਂਦਾ ਗਾ, ਮੁੰਡਾ ਮਕੈਨਿਕ ਆਉਂਦਾ, ਉਹਦਾ ਨੰਬਰ ਸਾਡੇ ਕੋਲ ਅੰਦਰ ਲਿਖ ਕੇ ਲਾਇਆ ਪਿਆ ਹੁੰਦਾ।
ਹਾਂ ਹੂੰ
ਕਿਸੇ ਦਾ ਫੋਨ ਮੈਨੂੰ ਆ ਗਿਆ, ਇੱਕ ਮਿੰਟ ਰੁਕੀ ਵੀਰੇ, ਮੈਂ ਲਿਖੀ ਨੰਬਰ, ਆਹ ਨੰਬਰ 'ਤੇ ਫੋਨ ਕਰ ਲਾ।
ਹੂੰ
ਦੁਬਾਰਾ ਸਾਨੂੰ ਸੌ ਦੇ ਸੌ ਫੋਨ ਜੇ ਕਸਟਮਰ ਦਾ ਕਿਸੇ ਦਾ ਆਉਂਦਾ, ਪਰ ਵੈਸੇ ਏਡੀ ਕੰਪਲੇਂਟ ਨਹੀਂ ਆਉਂਦੀ ਹੁੰਦੀ ਇਹਨਾਂ ਚੀਜ਼ਾਂ ਦੇ ਵਿੱਚ।
ਹੂੰ
ਉਹਦੇ ਵਿੱਚੋਂ ਕੀ ਕਹਿਣਾ, ਇੱਕ ਅੱਧੇ ਦਾ ਮੈਨੂੰ ਦੁਬਾਰਾ ਆ ਜੇ ਆ ਜੇ, ਨਹੀਂ ਤਾਂ ਉਹ ਅਗਲਾ ਉਹ ਆਪ ਹੀ ਕਰ ਲੈਂਦਾ ਹੈਂਡਲ, ਸਾਨੂੰ ਲੋੜ ਨਹੀਂ ਪੈਂਦੀ।
ਉਹ ਸੇਵ ਕਰ ਲੈਂਦਾ ਉਹਦਾ
ਹਾਂ ਬਸ ਉੱਥੇ ਹੀ ਹੋ ਜਾ, ਸਾਨੂੰ ਟੈਨਸ਼ਨ ਨਹੀਂ ਵੇਚ ਕੇ। ਮੰਨ ਲਾ ਇਹ ਹੋ ਗਿਆ ਪਲਾਓ ਹਲ ਹੋ ਗਿਆ, ਦੂਜਾ ਆਪਣਾ ਕੰਪਿਊਟਰ ਕਰਾ ਹੋ ਗਿਆ, ਲੇਜ਼ਰ ਲੈਵਲ, ਉਹ ਚੀਜ਼ਾਂ ਬਹੁਤ ਵਧੀਆ, ਜਿਵੇਂ ਤੁਸੀਂ ਦੱਸਿਆ ਬਹੁਤ ਵਧੀਆ ਯਾਰ, ਕੋਈ ਪ੍ਰੋਬਲਮ ਨਹੀਂ ਆਉਂਦੀ ਇਹਦੇ ਵਿੱਚ।
ਤਾਂ ਹੀ ਸਰਵਿਸ। ਹਾਂ ਹੂੰ ਬਹੁਤ। ਮੈਂ ਤੁਹਾਨੂੰ ਦੱਸ ਕੇ ਤੇ ਉਹ ਇੰਨੇ ਖੁਸ਼ ਆ ਨਾ, ਇੰਨੇ ਖੁਸ਼ ਆ।
ਹਾਂ
ਉਹ ਕਹਿੰਦੇ ਪਹਿਲੀ ਗੱਲ ਤਾਂ ਇਹਨੂੰ ਕਦੇ ਕੁਝ ਹੋਇਆ ਨਹੀਂ। ਕਹਿੰਦਾ ਇੱਕ ਦੋ ਵਾਰੀ ਮਾੜੀ ਮੋਟੀ ਪ੍ਰੋਬਲਮ ਆਈ ਆ, ਕਹਿੰਦਾ ਪਤੰਦਰ ਸਾਨੂੰ ਨਹੀਂ ਉੱਠਣ ਦਿੰਦੇ, ਕਹਿੰਦਾ ਸ਼ਾਮ ਹੋਵੇ ਸਵੇਰ ਹੋਵੇ ਉਹਨਾਂ ਠਾਹ ਦੇਣੀ।
ਹਾਂ ਹਾਂ ਯਾਰ ਹਰੇਕ ਡੀਲਰ ਨੂੰ ਮੰਨ ਲਾ ਜਿਵੇਂ ਸਾਡੇ ਕੋਲੇ ਆਪਣੇ ਕੋਲ ਏਰੀਆ ਹੈਗਾ, ਜਿਵੇਂ ਮੋਗਾ ਗਾ, ਤੇ ਆਪਣੇ ਕੋਲੇ ਜਗਰਾਉਂ ਆ।
ਹੂੰ
ਉਹਨਾਂ ਨੇ ਇੱਕ ਮੋਗੇ ਗੱਡੀ ਦਿੱਤੀ, ਇੱਕ ਆਪਾਂ ਨੂੰ ਜਗਰਾਉਂ ਨੂੰ, ਠੀਕ ਹੈ। ਜਦੋਂ ਹੁਣ ਮੰਨ ਲਾ ਸੁਪਰ ਸੀਡਰ ਦਾ ਸੀਜ਼ਨ ਚੱਲ ਪਿਆ, ਉਦੋਂ ਦੋ ਗੱਡੀਆਂ ਜਗਰਾਉਂ ਹੋਣਗੀਆਂ, ਦੋ ਮੋਗੇ, ਦੋਵਾਂ ਦੇ ਵਿੱਚ ਦੋ ਦੋ ਮਕੈਨਿਕ, ਇੱਕ ਇੱਕ ਡਰਾਈਵਰ।
ਹੂੰ ਹੂੰ ਹੂੰ
ਉਹ ਜਿੱਥੇ ਵੀ ਜਾਣਾ ਫੋਨ ਕਰਿਆ, ਉੱਥੇ ਹੀ ਚਲੇ ਜਾਂਦੇ ਆ ਉਹ।
ਚੀਜ਼ ਵਿਕਦੀ ਵੀ ਸਰਵਿਸ ਨਾਲ ਹੀ ਆ, ਜਦੋਂ ਉਹਦੀ ਸੁਣਵਾਈ ਹੋਵੇ।
ਚੀਜ਼ ਵਿਕਦੀ ਵੀ ਸਰ ਹੁਣ ਯਾਰ ਅਸਲੀ ਨਾ। ਹਾਂ, ਵਾ ਹੁਣ ਇਹ ਹੋ ਗਿਆ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ, ਤੈਨੂੰ ਹੁਣ ਪਤਾ ਹੀ, ਹੁਣ ਤੈਨੂੰ ਸਾਡੇ ਨਾਲੋਂ ਇਹ ਗੱਲ ਬਾਰੇ ਵੱਧ ਪਤਾ।
ਹੂੰ ਹਾਂ ਹਾਂ
ਸੋਸ਼ਲ ਮੀਡੀਆ ਦਾ ਜ਼ਮਾਨਾ, ਹੁਣ ਤਾਂ ਉਹ ਵਿਕਦਾ ਜਿਹਦਾ ਜੋ ਦਿਖਦਾ ਤੇ ਜੋ ਜਿਹਦੇ ਪਿੱਛੇ ਆ, ਜਿਹਦੇ ਪਿੱਛੇ ਖੜਾ ਵੀ ਹਾਂ ਮੈਂ ਤੇਰੇ ਮਗਰ ਖੜਾ, ਉਹ ਵਿਕਦਾ।
ਜੋ ਦੇਖਦਾ। ਹਾਂ, ਜਿਹਦੇ ਵਿੱਚ
ਜੇ ਤੂੰ ਕਹੇ ਵੀ ਇਹਨੂੰ ਵੇਚ ਕੇ ਪਰ ਪਰਾਂ ਨੂੰ ਮੂੰਹ ਕਰ ਲੈ ਬਾਈ, ਫੇਰ ਨਹੀਂ, ਸੋਨਾ ਵੀ ਨਹੀਂ ਵਿਕਦਾ ਹੁਣ ਤਾਂ ਉਵੇਂ।
ਨਾ ਕੰਪਲੇਂਟ ਤਾਂ ਇੱਕ ਚੀਜ਼ ਜਿੰਨੀ ਕੁ ਮੈਂ ਸਿੱਖੀ ਆ ਨਾ ਵੀਰੇ, ਤੂੰ ਸੋਨੇ ਦੀ ਗੱਲ ਕੀਤੀ, ਸੋਨਾ ਹੀਰਾ ਜੋ ਮਰਜ਼ੀ ਲੈ ਲਾ, ਕੰਪਲੇਂਟ ਆਉਣੀ ਹੀ ਆਉਣੀ।
ਹਾਂ, ਆਉਣੀ ਆਉਣੀ ਆ ਬਸ। ਹਾਂ
ਕਿਉਂਕਿ ਨਾ ਆਪਣੇ ਜ਼ਿਮੀਂਦਾਰ ਦਾ ਕੀ ਚੱਕਰ ਆ, ਲੋਹੇ ਨਾਲ ਲੋਹਾ ਚੱਲਣਾ।
ਹਾਂ,
ਜਦੋਂ ਲੋਹੇ ਨਾਲ ਲੋਹਾ ਚੱਲੂ ਤੇ ਉਹ ਚੀਜ਼ ਦੀ ਕਸਾਈ ਵੀ ਹੋਊ, ਟੁੱਟੂ ਵੀ, ਸਾਰਾ ਕੁਝ ਹੀ ਹੋਊ।
ਸਾਰਾ ਕੁਝ ਹੋਊ। ਹਾਂ
ਕਿਉਂਕਿ ਨਾ ਮੈਂ ਸੋਸ਼ਲ ਮੀਡੀਆ ਤੇ ਜਿਵੇਂ ਜੁੜੇ ਆ, ਹੁਣ ਤੁਸੀਂ ਵੀ ਜੁੜੇ ਹੋ, ਸਾਰੇ ਵੀਰ ਜੁੜੇ ਆ, ਰੋਜ਼ ਵੀਡੀਓ ਪਾਉਣਗੇ ਫਲਾਣੇ ਨੂੰ ਐ, ਫਲਾਣੀ ਆ ਚੀਜ਼ ਐ।
ਹਾਂਜੀ ਹਾਂਜੀ ਹਾਂ, ਇਹ ਤਾਂ ਗੱਲ ਹੈ।
ਯਾਰ ਉਹ ਚੀਜ਼ ਦੀ ਨਾ ਮਿਆਰ ਹੀ ਐ ਆ, ਚੱਲੂਗੀ ਤੇ ਟੁੱਟੂਗੀ।
ਮੈਂ ਆ ਰਹੀ ਹਾਂ, ਟੁੱਟੂਗੀ, ਹਾਂ ਫੇਰ ਟੁੱਟੂਗੀ ਕਿਵੇਂ।
ਉਹ ਗੱਲ ਆ ਵੀ ਜੇ ਚੱਲੂ ਨਹੀਂ ਤੇ ਫਿਰ ਟੁੱਟੂਗੀ, ਖੜਾ ਥੋੜੀ ਟੁੱਟ ਜੂ।
ਬਾਕੀ ਇੱਕ ਗੱਲ ਹੋਰ ਆ, ਜਿਵੇਂ ਮੈਂ ਆਮ ਨਾ ਜਿਹੜੀਆਂ ਕੰਪਨੀਆਂ ਦੇ ਆ ਸੁਪਰ ਸੀਡਰ ਆ, ਉਹ ਰੋਟਾਵੇਟਰ ਬਣਨ ਦੇ ਵਿੱਚ ਦਿੱਕਤ ਆਉਂਦੀ ਆ।
ਹੂੰ ਹੂੰ ਹਾਂ, ਇਹ
ਇਹਦੇ ਵਿੱਚ ਕੀ, ਇਹਦੇ ਆਪਾਂ ਸਟੈਂਡ ਨਾਲ ਦਿੰਨੇ ਆ। ਨਨੂ ਉਰੇ ਹੋ ਜਾ, ਇੱਥੇ ਨਾ ਸਟੈਂਡ ਇਦਾਂ ਹੀ ਲੱਗਦਾ, ਸਟੈਂਡ ਨਾਲ ਦਿੰਨੇ ਆ।
ਠੀਕ ਆ ਵੀਰੇ। ਹੂੰ
ਆਹ ਪਿੰਨ ਕੱਢੋ, ਸਟੈਂਡ ਵਿੱਚ ਪਾਓ ਇਹਨੂੰ ਨਾ।
ਹੂੰ
ਆਹ ਦੋ ਆਹ ਨਟ ਨੇ, ਆਹ ਇੱਥੇ ਅੰਦਰਲੇ ਪਾਸੇ ਦੋ ਨਟ ਲੱਗੇ ਹੋਏ ਨੇ, ਆਹ ਦੋ ਨਟ ਖੋਲ ਕੇ ਇਹਨੂੰ ਐ ਤਾਂ ਚੱਕਿਆ ਜਾਂਦਾ।
ਠੀਕ ਆ ਵੀਰੇ। ਹੂੰ ਹੂੰ
ਉਦੋਂ ਬਾਅਦ ਆਹ ਦੋ, ਜੇ ਆਪਾਂ ਕੱਲਾ ਇਹ ਲਾਉਣਾਗਾ ਉੱਪਰੋਂ ਮਸ਼ੀਨ ਮਸ਼ੀਨ ਜੇ ਆਪਾਂ ਕੱਲਾ ਆਹ ਲਾਉਣਾਗਾ ਤਾਂ ਦੋ ਨਟ ਆਹ ਖੋਲੋ, ਇਹ ਬਾਹਰ ਹੋ ਜਾਂਦਾ।
ਹੂੰ ਹੂੰ ਹੂੰ
ਤੇ ਮੰਨ ਲਾ ਵੀ ਸੌਖਾ ਹੀ ਆ ਕੰਮ।
ਸੌਖਾ ਜਿਹਾ ਕੰਮ ਆ।
ਜਿਹੜਾ ਆਪਾਂ ਨਾ ਅੱਗੇ ਆਮ ਮੇਰੇ ਭਰਾ ਵੀ ਵੀ ਕਹਿੰਦੇ ਆ, ਬਾਹਲੀ ਸੌਖੇ ਕਹਿੰਦੇ ਆ ਵੀ ਅਸੀਂ ਜਮਾਂ ਹੀ ਸੌਖੇ ਹੋ ਜਾਈਏ, ਉਹ ਇਹ ਪਿੰਨਾ ਲਾ ਦਿਓ ਇੱਥੇ,
ਹੂੰ ਹੂੰ ਆਹੋ, ਕੰਮ ਹੀ ਪੱਕਾ।
ਉਹ ਕਹਿਣਗੇ ਵੀ ਪਿੰਨਾ ਲਾ ਦਿਓ, ਉਹ ਐਂ ਕਹਿੰਦੇ ਆ।
ਹਾਂ। ਹੂੰ
ਉਹਦਾ ਕੀ ਆ, ਅੱਗੇ ਦੇ ਅੱਗੇ ਨਾ ਮੰਨ ਲਾ ਕਿਸੇ ਸੁਪਰ ਕਿਸੇ ਏਬੀਸੀ ਕੰਪਨੀ ਵਿੱਚ ਪਿੰਨਾਂ ਆਉਂਦੀਆਂ ਸੀ, ਉਹ ਪਿੰਨਾਂ ਦੀ ਹੁਣ ਜਿਹੜੀ ਜਿਹੜੀ ਢਿੱਲ ਰਹੂਗੀ ਉਹ ਐਂ ਕਰਨਗੀਆਂ, ਬੀ ਦਾ ਹਿਸਾਬ ਨਹੀਂ ਆਉਂਦਾ ਉਹਦੇ ਵਿੱਚ,
ਹੂੰ ਪਹਿਲਾਂ ਮੈਂ ਸੌਖਾ ਕਹਿਤਾ ਸੀ, ਪਰ ਉਹਦਾ ਨੁਕਸਾਨ ਵੀ ਹੈ, ਵਾਈਬ੍ਰੇਸ਼ਨ ਕਰੂਗਾ।
ਉਹਦਾ ਨੁਕਸਾਨ ਆ ਉਹਦਾ। ਇਹਦੇ ਵਿੱਚ ਸਿਰਫ ਦੋ ਨਟ ਹੀ ਆ, ਕਿੱਡਾ ਕੁ ਕੰਮ ਆ, ਉੱਨੀ ਨੰਬਰ ਦੇ ਦੋ ਨਟ ਆ, ਦੋ ਨਟ ਖੋਲੇ ਅਗਲਾ ਉਹ ਪਾਉਣ ਦਾ, ਠੀਕ ਆ।
ਹਾਂ, ਆਹੋ, ਦੋ ਨਟ ਦਾ ਕਿੱਡੀ ਗੱਲ ਹੈ। ਹੂੰ
ਉਦੋਂ ਬਾਅਦ ਦੇ ਵਿੱਚ ਕੀ ਆ, ਇਹ ਚੀਜ਼ਾਂ ਦਾ ਹੋ ਗਿਆ।
ਹੂੰ
ਬਾਕੀ ਇਹਦੇ ਵਿੱਚ ਸੁਪਰ ਸੀਡਰ ਬਣਨ ਵਿੱਚ ਪਿੱਛੇ ਫੱਟੇ ਨੂੰ ਆਪਸ਼ਨ ਦਿੱਤੀ ਹੋਈ ਆ। ਹਾਂ ਹਾਂ, ਪਿਛਲੇ ਪਾਸੇ ਆ ਜਾਣਾ ਨੂੰ, ਇੱਧਰ ਦੀ ਆ ਜਾ
ਓਕੇ, ਆਪਾਂ ਪਿੱਛੇ ਚੱਲ ਜਾਂਦੇ ਹਾਂ। ਤੇਰੇ ਮੂੰਹ ਤੇ ਨੰਨੂ ਹੀ ਚੜਿਆ, ਤੇਰੇ ਮੂੰਹ ਤੇ ਨੰਨੂ ਹੀ ਚੜਿਆ।
ਹੈਂ। ਹਾਂ, ਤੇ ਆਹ ਇਹਦੇ ਪਿੱਛੇ ਦੇ ਉਹਦੇ ਖਾਤਰ, ਫੱਟੇ ਦੀ ਖਾਤਰ ਆਪਸ਼ਨ ਦਿੱਤੀ ਹੋਈ ਆ, ਇੱਥੇ ਆਪਦਾ ਲਾਓ ਤੇ ਇਹਦਾ ਸੁਪਰ ਰੋਟਾਵੇਟਰ ਬਣ ਜਾਂਦਾ,
ਹੂੰ ਹੂੰ ਯਾਰ ਇਹ ਤਾਂ ਡਬਲ ਕੰਮ ਹੋ ਗਿਆ ਹਨਾ।
ਡਬਲ ਕੰਮ ਦਿੰਦਾ ਇਹ। ਮੰਨ ਲਾ ਵੀ ਅੱਗੇ ਕੀ ਹੁੰਦਾ ਸੀਗਾ, ਜੇ ਸੁਪਰ ਸੀਡਰ ਲੈ ਲਿਆ, ਅੱਜ ਮੈਂ ਵਿੱਚ ਹੈਗੇ ਨੇ ਇੰਪਲੀਮੈਂਟ, ਉਹ ਛੇ ਮਹੀਨਿਆਂ ਬਾਅਦ ਇੱਕ ਵਾਰੀ ਕੰਮ ਆਉਂਦਾ, ਬਾਅਦ ਉਹਦੇ ਨਾਲ ਕਟਰੂ ਬੰਨਣੇ ਪੈਂਦੇ ਆ।
ਹੂੰ ਹਾਂ, ਸਹੀ ਗੱਲ ਆ।
ਇਹ ਕੰਮ ਦੇ ਦਿੰਦਾ, ਇਹ ਕੰਮ ਦੇ ਦਿੰਦਾ ਸਾਰੇ।
ਜਿਹੜੀ ਤੂੰ ਆਹ ਗੱਲ ਸਿੱਧੀ ਕੀਤੀ ਨਾ, ਝਟਕਾ ਹੁੰਦੀ ਏਦਾਂ ਹੀ ਆ
ਹਾਂ, ਉਹਦੇ ਬਾਅਦ ਖੂੰਜੇ 'ਚ ਲਾ ਕੇ ਲੱਗਣਾ, ਇੱਥੇ ਰੱਖ ਦੇ, ਨਾਲ ਕਟਰੂ ਬੰਨ ਲਿਆ ਕਰਾਂਗੇ।
ਨਾ ਘਟ ਬੰਨ।
ਹੁੰਦਾ ਸੇਮ ਹੀ ਆ।
ਹੁੰਦਾ ਐਵੇਂ ਹੀ ਆ, ਆਪ ਪਤਾ ਹੀ ਆ ਹੁਣ ਆਪਾਂ ਨੂੰ ਐਂ ਕਰਨਾ ਪੈਂਦਾ।
ਹਾਂ ਹਾਂ,
ਤੇ ਇਹਦੇ ਵਿੱਚ ਇੰਨਾ ਹੈਗਾ ਵੀ ਚੱਲੇ ਬਾਅਦ ਚ ਵੀ ਕੰਮ ਦਿੰਦਾ ਰਹਿੰਦਾ।
ਵੀ ਸੂਟ ਦਾ।
ਵਿੱਚ ਕੀ ਕਰਦੇ ਆ ਜਿਹੜੇ ਬੰਦੇ ਮੰਨ ਲਾ ਵੀ ਜ਼ਿਆਦਾਤਰ ਵੱਧ ਕੰਮ ਕੁੰਮ ਆਪਾਂ ਰੋਟਾਵੇਟਰ ਦਾ ਵੱਧ ਲੈਣਾ, ਤੇ ਉਹ ਸਬਸਿਡੀ ਲੈ ਕੇ ਨਾ ਇਹਦੇ ਉੱਤੇ ਇਹਦੀਆਂ ਸੁਰੀਆਂ ਬਦਲ ਦਿੰਦੇ ਆ।
ਹੂੰ
ਸੁਰੀਆਂ ਇਹਦੀਆਂ ਜਿਹੜੀਆਂ ਦੂਜੀਆਂ ਹੁੰਦੀਆਂ ਨੇ ਉਹ ਦੂਜੀਆਂ ਪੈ ਜਾਂਦੀਆਂ ਨੇ, ਉਹ ਇਹਦੇ ਵਿੱਚ ਪੈ ਜਾਂਦੀਆਂ ਨੇ, ਦਿੱਕਤ ਕੋਈ ਨਹੀਂ ਆਉਂਦੀ।
ਉਹ ਦੂਜੀਆਂ ਪੈ ਜਾਂਦੀਆਂ। ਹੂੰ
ਉਵੇਂ ਮੰਨ ਕੇ ਚੱਲੋ ਵੀ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਇਹਦੇ ਵਿੱਚ। ਇਹ ਕੰਪਨੀ ਹਰੇਕ ਗੱਲ ਦੇ।
ਇਹ ਕਿੰਨੇ ਫੁੱਟ ਆ ਵੀਰੇ ਜਿਹੜਾ ਆਪਣਾ ਦਿਖਾ?
ਇਹ ਅੱਠ ਫੁੱਟ ਆ, ਹਾਂ ਇਹ ਅੱਠ ਫੁੱਟ ਆ ਇੱਕ।
ਅੱਠ ਫੁੱਟ। ਤਵੀਆਂ ਦੋਨੇ ਨਾਲ ਮਿਲਣਗੀਆਂ।
ਹਾਂ, ਤਵੀਆਂ ਰੋਟਾਵੇਟਰ ਦੇ ਨਾਲ ਵੀ ਨੇ, ਸੁਪਰ ਸੀਡਰ ਦੇ ਨਾਲ ਵੀ ਨੇ, ਦੋਨੇ।
ਹੂੰ
ਕ੍ਰਾਸ ਆਫਟ ਹੋਊਗੀ ਨਾਲ, ਠੀਕ ਹੈ ਜੀ।
ਕ੍ਰੋਸ ਸ਼ਾਟ ਹੁੰਦੀ।
ਹਾਂ, ਤੇ ਇੱਕ ਹੋਰ ਆ ਆਪਣੇ ਕੋਲੇ ਪੱਚੀ ਦਾ, ਦੋ ਇਹ ਦੋ ਹਜ਼ਾਰ ਪੱਚੀ ਦਾ ਸਟਾਕ ਆਪਣੇ ਕੋਲੇ ਪਹੁੰਚ ਗਿਆ।
ਹਾਂ,
ਜਿਹੜੇ ਭਰਾ ਨੇ ਲੈਣਾ ਹੋਵੇ, ਜਿਨ੍ਹਾਂ ਦੀ ਸਬਸਿਡੀ ਭਰੀ ਹੋਈ ਆ ਸਬਸਿਡੀ।
ਵੈਰੀ ਗੁੱਡ। ਇਹ ਵੀ ਵੀਰੇ ਚੱਕਰ ਹੁੰਦਾ ਏ, ਜਿਵੇਂ ਹੁਣ ਇਹ ਤਾਂ ਨਵਾਂ ਹੀ ਹੈ, ਜਿਵੇਂ ਤੁਸੀਂ ਪੱਚੀ ਦੀ ਗੱਲ ਕੀਤੀ ਵੀ ਤੁਹਾਡੇ ਕੋਲ ਪੱਚੀ ਦਾ ਲਾਟ ਆ।
ਹਾਂ, ਚੌਵੀ ਵਾਲੇ ਤੇ ਚੌਵੀ ਵਾਲੇ ਤੇ ਸਬਸਿਡੀ ਨਹੀਂ ਆਉਣੀ,
ਅੱਛਾ, ਜੇ ਚੌਵੀ ਦਾ ਲਾਟ ਆ ਉਹ ਤੇ ਸਬਸਿਡੀ ਨਹੀਂ ਹੋਣੀ,
ਸਬਸਿਡੀ ਨਹੀਂ ਆਉਣੀ ਉਹਦੇ ਤੇ। ਤੁਹਾਨੂੰ ਅਗਲਾ ਝੂਠ ਬੋਲ ਕੇ ਵੇਚ ਦੂ, ਉਹਦਾ ਈਵੇ ਬਿੱਲ ਨਹੀਂ ਕੱਟਿਆ ਜਾਣਾ। ਬਹੁਤ ਗੱਲਾਂ ਨੇ ਹੁਣ, ਬਹੁਤ ਗੱਲਾਂ ਨੇ, ਪੜਦਾ ਪੜਦਾ ਹੀ ਰਹਿ ਜਾਂਦੀ ਹੈ।
ਪੜਦਾ ਪੜਦਾ ਰਹਿਣ ਦੀਏ।
ਇਹ ਦੋ ਹਜ਼ਾਰ ਪੱਚੀ ਵਾਲਾ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ, ਆਮ ਜਿਹੜੇ ਜ਼ਿਮੀਂਦਾਰਾਂ ਨੇ ਪਹਿਲਾਂ ਲਏ ਨੇ, ਏ ਬੀ ਸੀ ਹੋਰਾਂ ਕੰਪਨੀਆਂ ਲਏ ਨੇ, agrizone ਵੀ ਲਏ ਨੇ, ਉਹਨਾਂ ਨੂੰ ਤੂੰ ਜਿਹੜੇ ਨੂੰ ਮਰਜ਼ੀ ਬੈਠ ਕੇ ਰਣਜੋਤ ਪੁੱਛ ਲਈ, ਸਬਸਿਡੀ ਆਉਣ ਦੇ ਵਿੱਚ ਤੇ ਸਬਸਿਡੀ ਭਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਆ।
ਹਾਂ ਹੂੰ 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 ਅੱਛਾ।
ਉਹ ਕੰਮ ਦੇ ਵਿੱਚ ਵੀ ਹੁਣ ਮੰਨ ਕੇ ਚੱਲ ਵੀ ਇੱਕ ਤਾਂ ਹੁਣ ਬੰਦਾ ਬੈਠਾ ਕਿਸੇ ਦੁਕਾਨ ਦੇ ਉੱਤੇ ਜਾ ਕੇ ਉਹਨੇ ਭਰਾਤੀ ਸਬਸਿਡੀ, ਬੱਚਿਆਂ ਨੇ ਤਾਂ ਕਈਆਂ ਨੇ ਤਾਂ ਜਾ ਕੇ ਉੱਥੇ ਭਰਾ ਕੇ ਆਂਦੀ ਆ ਖੇਤੀਬਾੜੀ ਦਫ਼ਤਰ 'ਚ, ਉਹ ਚਲੋ ਵਧੀਆ ਗੱਲ ਆ।
ਹੂੰ ਖੇਤੀਬਾੜੀ। ਹੂੰ
ਜਿਹੜੇ ਵਿੱਚ ਬੰਦੇ ਬਾਹਰ ਕੋਈ ਮੇਰੇ ਵਰਗਾ ਬੈਠਾ ਕੰਪਿਊਟਰ ਦੇ ਸੌ ਦੋ ਸੌ ਲੈ ਕੇ ਭਰੀ ਜਾਂਦਾ।
ਡੀਲਰਸ਼ਿਪ ਆਪਣੇ ਡੀਲਰ ਲਾ ਲਓ ਜਾਂ ਦੂਜੇ ਕੀ ਉਹਨੂੰ ਕਹਿ ਦਿੰਦੇ ਨੇ।
ਹਾਂ, ਆਪਣੇ ਕੋਲੇ ਹੁਣ ਮੰਨ ਕੇ ਚੱਲ ਵੀ ਹੁਣ ਜਿਹੜੇ ਕੰਪਿਊਟਰ ਵਾਲੇ ਮੈਡਮ ਆ ਜਾਂ ਹੋਰ ਨੇ, ਜਿੰਨੇ ਵੀ ਬੰਦੇ ਨੇ ਜਿਹੜੇ ਕੰਪਿਊਟਰ ਤੇ ਰੱਖੇ ਨੇ, ਉਹਨਾਂ ਪੂਰੇ ਨੌਲੇਜ ਵਾਲੇ ਨੇ, ਕਿਉਂਕਿ ਆਪਣਾ ਨਾਲ ਟਰੈਕਟਰ ਨਾਲ ਕੰਮ ਆ।
ਹੂੰ ਹੂੰ
ਇੱਕ ਬੰਦੇ ਨੇ ਉਹੀ ਭਰ ਦੇਣੀ ਆ, ਉਹ ਵੀ ਨਹੀਂ, ਉਹ ਵੀ ਰਹਿ ਜਾਂਦੀ ਆ ਵਿਚਾਲੀ।
ਆਪਣੀ ਮੈਡਮ ਚੈੱਕ ਕਰ ਦੂਗੀ ਜੇ ਕਿਸੇ ਨੇ ਭਰੀ ਹੋਈ ਤੇ?
ਹਾਂ, ਭਰੀ ਹੋਊਗੀ, ਆਪਾਂ ਸੈਂਕਸ਼ਨ ਲੈਟਰ ਕੱਢ ਕੇ ਦੇਵਾਂਗੇ, ਉਹਨੂੰ ਤੁਹਾਨੂੰ ਦੱਸਾਂਗੇ ਵੀ। ਆਪਣੀ ਚੇਂਜ ਕਰਨੀ ਹੋਵੇ ਕਿਸੇ ਨੇ ਉਹ ਵੀ ਕਰਾ ਸਕਦਾ। ਵਿੱਚ ਕਿਸੇ ਦੇ ਨਾ ਭਰੀ ਜਾਂਦੀ ਆ, ਗਲਤ ਭਰ ਦਿੰਦਾ, ਅੱਠ ਫੁੱਟ ਗਿਆਰਾਂ ਟਾਈਨਾਂ ਕੋਈ, ਉਹ ਤੇ ਤੇਰਾਂ ਵੀ ਕਰਨੀਆਂ ਨੇ ਕਿਸੇ ਨੇ, ਕੋਈ ਵਧਾਉਣੀਆਂ ਘਟਾਉਣੀਆਂ ਕੁਝ ਵੀ ਕਰਨਾ, ਉਹ ਵੀ ਆਪਾਂ ਕਰਕੇ ਦੇਵਾਂਗੇ, ਉਹਦਾ ਕੋਈ ਆਪਾਂ ਪੈਸਾ ਨਹੀਂ ਲੈਂਦੇ।
ਹੂੰ ਉਹ ਚੇਂਜ ਹੋ ਜੂ, ਝੰਜਟ ਹੀ ਕੋਈ ਨਹੀਂ ਯਾਰ। ਜਿੰਨੇ ਭਰੀ ਏ ਕੁੱਲ ਮਿਲਾ ਕੇ ਇੱਕ ਵਾਰੀ ਵੀਰ ਹੋਣਾ ਕੋਲੋਂ ਆਇਓ ਤੁਸੀਂ, ਆਪਦੀ ਜੋ ਵੀ ਗੱਲਬਾਤ ਏ ਤੁਹਾਡੀ ਸਬਸਿਡੀ ਨਿਕਲੀ ਹੋਏਗੀ ਸੌ ਚੋਂ ਨੜਿਨਵੇਂ ਬੰਦਿਆਂ ਦੀ, ਇੱਕ ਅੱਧਾ ਚਲੋ ਮੇਰੇ ਵਰਗਾ ਕੋਈ ਮਾੜੀ ਕਿਸਮਤ ਵਾਲਾ ਰਹਿ ਗਿਆ ਹੋਏਗਾ, ਉਹ ਕੋਈ ਵੱਡੀ ਗੱਲ ਨਹੀਂ।
ਹਾਂ, ਉਹ ਆਇਓ, ਹਾਂ ਉਹ ਆਪਾਂ ਕਰਕੇ, ਹਾਂ ਸੌ ਦੇ ਵਿੱਚੋਂ ਨੜਿਨਵੇਂ। ਹਾਂ, ਉਹ ਵੀ ਜਿਹਦੇ ਪਹਿਲਾਂ ਭਰੀ ਆ ਉਹ ਰਹਿੰਦਾ, ਜਿਹਦੀ ਪੰਜ ਸਾਲ ਨਹੀਂ ਆਉਂਦੀ ਇਹ ਸਬਸਿਡੀ, ਪੰਜ ਸਾਲ ਬਾਅਦ ਜਿਹਦੀ ਭਰਨੀ ਆ ਤਾਂ ਆਊਗੀ ਆਊਗੀ ਆਊਗੀ, ਕੋਈ ਇਹਦੇ ਵਿੱਚ ਆਉਣਾ ਨਹੀਂ, ਪ੍ਰੋਬਲਮ ਆਉਂਦੀ ਨਹੀਂ ਕੋਈ।
ਉਹ ਉੱਪਰ ਹਾਂ ਅੱਛਾ, ਆਊਗੀ ਆਊਗੀ। ਵੈਰੀ ਗੁੱਡ।
ਇਹਦਾ ਸਰਕਾਰ ਦਾ ਹੀ ਆ, ਇਹਦੇ ਵਿੱਚ ਤਾਂ ਕੋਈ ਉਹ ਹੈ ਨਹੀਂ, ਆਪਾਂ ਇਹਦੇ ਵਿੱਚ ਕੋਈ ਫੀਸ ਨਹੀਂ ਲੈਂਦੇ। ਪੰਜ ਸੌ ਰੁਪਏ, ਪੰਜ ਹਜ਼ਾਰ ਰੁਪਈਆ ਸਰਕਾਰ ਦਾ ਹੈਗਾ, ਉਹ ਸਰਕਾਰ ਦੇ ਖਾਤੇ ਜਾਣਾਗਾ।
ਹੂੰ
ਜਦੋਂ ਤੇਰੀ ਸਬਸਿਡੀ ਆਵੇ ਨਾ, ਜੋ ਤੇਰੀ ਨਾ ਆਵੇ, ਉਹ ਤੇਰਾ ਪੰਜ ਹਜ਼ਾਰ ਵਾਪਸ ਆ ਜਾਣਾ, ਵਾਪਸ ਆ ਜਾਣਾ।
ਹੂੰ ਹੂੰ ਅੱਛਾ, ਜੇ ਨਹੀਂ ਆਈ ਤੇ ਵਾਪਸ ਆ ਜਾਣਾ।
ਆਈ ਆ ਤਾਂ ਵੀ ਵਾਪਸ ਹੀ ਆਉਂਦੇ ਆ ਉਹ, ਉਹ ਤਾਂ ਵੀ ਉਹ ਵਿੱਚ ਐਡ ਹੋ ਜਾਂਦੇ।
ਅੱਛਾ, ਤਾਂ ਵੀ ਉਹ ਵਿੱਚ ਐਡ ਹੋ ਜਾਂਦੇ ਹੋਣੇ।
ਹਾਂ, ਤੇ ਉਦੋਂ ਬਾਅਦ ਵਿੱਚ ਤੁਸੀਂ ਇਹਦੇ ਕੰਮ ਉਹਦੇ ਬਾਰੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹਨਾ ਵੀਰੇ, ਕੁਆਲਿਟੀ ਸਾਰੀ।
ਓਕੇ। ਹੂੰ ਵੀਰੇ, ਗੇਅਰ ਦੀਆਂ ਜਿਵੇਂ ਉਹ ਚੇਂਜ ਹੋ ਜਾਂਦਾ ਕਿਸੇ ਵੀ ਟਰੈਕਟਰ ਮਗਰ ਇਹਦਾ?
ਹਾਂ, ਉਹ ਘਰੇ ਆ ਕੇ ਕਰਕੇ ਜਾਣਗੇ। ਜਦੋਂ ਤੁਸੀਂ ਕਹਤਾ ਵੀ ਅਸੀਂ ਸੰਤੁਸ਼ਟ ਆ, ਸਾਨੂੰ ਸਫਾਈ ਇੰਨੀ ਚਾਹੀਦੀ ਆ ਤੇ ਇੰਨਾ ਸਾਡਾ ਟਰੈਕਟਰ ਦੀ ਰੇਸ ਚਾਹੀਦੀ ਆ, ਇੱਥੇ ਆਹ ਸਾਰਾ ਕੁਝ ਸੈੱਟ ਆ, ਆਹ ਗਰਾਰੀਆਂ ਪਾ ਦਿਓ, ਉਹ ਤੁਹਾਡੇ ਕੋਲੇ ਖੜ ਕੇ ਉਹ ਹਾਂ ਉਸ ਹਿਸਾਬ ਨਾਲ ਪਾ ਕੇ ਜਾਣਗੇ ਮੁੰਡੇ, ਉਹ ਘਰੇ ਆਉਂਦੇ ਆ।
ਹੂੰ ਉਸ ਹਿਸਾਬ ਨਾਲ।
ਤੇ ਕੰਪਿਊਟਰ ਕਰਾ ਜਿਵੇਂ ਆਪਾਂ ਲੇਜ਼ਰ ਲੈਵਲ ਵੇਚਦੇ ਆ, ਉਹ ਵੇਚਣ ਤੋਂ ਬਾਅਦ ਜਦੋਂ ਅੱਜ ਉਹ ਤੁਸੀਂ ਲੈ ਗਏ, ਉਹਨੂੰ ਅਸੀਂ ਅਗਲੇ ਨੂੰ ਇਹ ਪੁੱਛਣਾ ਵੀ ਤੁਸੀਂ ਚਲਾਉਣਾ ਕਿੱਥੇ ਆ?
ਬਸ ਠੀਕ ਹੈ। ਹੂੰ ਹੂੰ
ਕਹਿੰਦਾ ਕੱਲ੍ਹ ਨੂੰ ਚਲਾਉਣਾ।
ਹੂੰ
ਕੋਈ ਗੱਲ ਨਹੀਂ ਵੀਰੇ, ਕੱਲ੍ਹ ਨੂੰ ਸਾਡੇ ਬੰਦੇ ਆਉਣਗੇ, ਉੱਥੇ ਆ ਕੇ ਚਲਾ ਜਾਣਗੇ।
ਉਹ ਵੀ ਸਾਰੀ ਸੈਟਿੰਗ ਦੱਸ ਕੇ ਆਉਣੀ।
ਸਾਰੀ ਸੈਟਿੰਗ ਦੱਸ ਕੇ ਚਲਾ ਕੇ ਕੋਲੇ ਬਹਿੰਦੇ ਆ ਉਹ, ਦਿਹਾੜੀ ਉੱਥੇ ਹੀ ਰਹਿੰਦੇ ਆ ਉਹ, ਕਿਉਂਕਿ ਬਾਹਲੀ ਵਧੀਆ।
ਯਾਰ ਆਹ ਤਾਂ ਤੇਰੀ ਬੜੀ ਵਧੀਆ ਗੱਲ ਹੈ, ਦੱਸਾਂ ਕਿਉਂ?
ਮੈਂ ਹਾਂ
ਅਸੀਂ ਲੈ ਲਿਆ ਕੰਪਿਊਟਰ ਕਰਾ,
ਅੱਛਾ
ਆਪਾਂ ਮੈਨੂੰ ਲੱਗਦਾ ਦਸ ਦਿਨ ਹੀ ਉਵੇਂ ਚਲਾਤਾ ਹਨਾ, ਪਤਾ ਸਾਨੂੰ ਵੀ ਨਹੀਂ। ਦੱਬਦੀ ਗਿੱਲੀ, ਡਰਾਈਵਰ ਰੱਖ ਲਏ ਦੋ।
ਅੱਛਾ
ਉਦੋਂ ਜਦੋਂ ਆਪਾਂ ਲਿਆ ਉਦੋਂ ਕੰਮ ਬਹੁਤ ਜ਼ਿਆਦਾ ਸੀ, ਜਿਵੇਂ ਤੂੰ ਦੱਸਿਆ ਨਾ ਮੁੰਡੇ ਰਹਿਣਗੇ ਉੱਥੇ ਹੀ, ਉਹ ਡਰਾਈਵਰ ਵੀ ਅੱਗੋਂ ਅਣਜਾਣ।
ਹਾਂ ਹਾਂ
ਉਹਨਾਂ ਨੇ ਭਰਾਵਾ ਦਸਾਂ ਦਿਨਾਂ ਤੋਂ ਲਾ ਲਾ ਕੰਮ ਕਿੰਨਾ ਖਿੱਚਿਆ ਸੀ।
ਹਾਂ
ਉਹ ਇੱਕ ਨੇ ਪਾਣੀ ਛੱਡ ਲਿਆ ਦਸਾਂ ਦਿਨਾਂ ਦੇ ਵਿੱਚ, ਮਤਲਬ ਉਹ ਤਾਂ ਖੇਤ ਨਹੀਂ ਪੱਧਰ ਹੋਇਆ ਉਹਦਾ।
ਹਾਂ
ਉਹ ਆ ਗਿਆ ਲਾਂਭਾ। ਉਹ ਜੋ ਅਸੀਂ ਬੁਲਾ ਲਏ ਉਹਨਾਂ ਨੂੰ ਵੀ ਤੁਹਾਡਾ ਕਰਾਹ ਨਹੀਂ ਸੈੱਟ, ਡਰਾਈਵਰ ਪੂਰੇ ਕੌਨਫੀਡੈਂਸ 'ਚ ਵੀ ਮੈਂ ਸਹੀ ਕੀਤਾ।
ਹੂੰ
ਜਦੋਂ ਆਇਆ ਉਹ ਕਹਿੰਦਾ ਯਾਰ ਕਰਾਹ ਤਾਂ ਸਾਰਾ ਸੈੱਟ ਆ, ਵੀ ਚੱਕਰ ਕੀ ਆ? ਫਿਰ ਉਹਨਾਂ ਨੇ ਡਰਾਈਵਰ ਬਿਠਾਇਆ ਸੀ, ਕਿਹਾ ਵੀ ਆਹ ਬੰਦਾ ਚਲਾਉਂਦਾ। ਉਹਨਾਂ ਬਿਠਾਇਆ, ਕਹਿੰਦੇ ਕਿਵੇਂ ਚਲਾਉਣਾ, ਬੈਠਾ ਸਾਰਾ ਕੁਝ ਜਿਵੇਂ ਜਿਵੇਂ ਕਰਦਾ ਸੀ ਉਹਨੇ ਕੀਤਾ। ਉਹ ਕਹਿੰਦਾ ਜਾ ਪਤੰਦਰਾ ਆਟੋ ਤਾਂ ਨੱਪ ਲੈ ਇਹਦਾ।
ਆ ਹਾਂ
ਆਟੋ ਹੀ ਨਹੀਂ ਨੱਪਦਾ ਰਿਹਾ। ਉਹ ਆਪਦੇ ਵੱਲੋਂ ਸੈੱਟ ਜਿਹਾ ਕਰਕੇ ਉਹਨੇ ਤੋਰ ਦੇਣਾ ਵੀ ਪੱਧਰ ਕਰੀ ਜਾਂਦਾ, ਖੇਤ ਸੋਹਣਾ ਜਿਹਾ ਬਣ ਜਾਣਾ।
ਸੋਹਣਾ ਜਿਹਾ ਬਣ ਸਾਫ਼ ਹੋ ਜਾਂਦਾ। ਓਏ ਇਹ ਉਹਦਾ ਆ ਕੇ ਚਲਾ ਕੇ ਤੁਹਾਡੇ ਕੋਲ ਜਦੋਂ ਤੁਸੀਂ ਕਹਤਾ ਵੀ ਅਸੀਂ ਸੰਤੁਸ਼ਟ ਹਾਂ ਵੀਰੇ ਜਾਓ, ਉਦੋਂ ਜਾਣਗੇ।
ਆਹ ਤੇਰੀ ਬੜੀ ਵਧੀਆ ਗੱਲ ਜਿਹੜੇ ਬੰਦੇ। ਵੈਰੀ ਗੁੱਡ ਯਾਰ, ਇਹ ਇਹਦੀ ਸਿਫਤ ਤਾਂ ਮੰਮੀ
ਤੇ ਬਾਕੀ ਬਾਕੀ ਉਹ ਘਰੇ ਆਉਣ ਦੇ ਉੱਤੇ ਕੋਈ ਖਰਚਾ ਨਹੀਂ ਲੈਂਦੇ ਤੁਹਾਡੇ ਤੋਂ, ਦੋ ਸਾਲ ਕੋਈ ਕੋਸਟਿੰਗ ਨਹੀਂ, ਕੋਈ ਪੈਸਾ ਨਹੀਂ ਲੈਣਾ ਤੁਹਾਡੇ ਤੋਂ।
ਨੋ ਕਾਸਟ।
ਉਹਨਾਂ ਨੇ ਆਉਣਾ ਆ ਕੇ ਫ੍ਰੀ।
ਜੇ ਕੋਈ ਇਹਦੇ ਚ ਟੁੱਟ ਭੱਜ ਹੋ ਗਈ ਦੋ ਸਾਲਾਂ ਚ,
ਟੁੱਟ ਭੱਜ ਦੋ ਸਾਲਾਂ ਦੇ ਵਿੱਚ ਕੁਛ ਹੋ ਜਾਵੇ, ਉਹਨਾਂ ਨੇ ਆ ਕੇ ਸਮਾਨ ਨਵਾਂ ਪਾ ਜਾਣਾ, ਆਪਦਾ ਪੁਰਾਣਾ ਲੈ ਜਾਣਾ।
ਜ਼ਿਮੀਂਦਾਰ ਨੂੰ ਕੋਈ ਟੈਨਸ਼ਨ।
ਯਾਰ ਜੇ ਗੇਅਰ ਦੇ ਵਿੱਚ ਮਾਨ ਇਹਦੇ ਵਿੱਚ ਹੋਰ ਕੀ ਹੈ, ਲੋਹਾ ਹੀ ਹੈ ਤਾਂ ਸਾਰਾ ਇਕੱਲਾ ਗੇਅਰ ਦੇ ਵਿੱਚ ਆਉਂਦੀ ਹੈ ਪ੍ਰੋਬਲਮ ਜਾਂ ਸਾਈਡ ਵਾਲੀਆਂ ਗਰਾਰੀਆਂ ਆਉਂਦੀਆਂ।
ਹੂੰ
ਸਾਈਡ ਵਾਲੀਆਂ ਗਰਾਰੀਆਂ ਕੱਢ ਕੇ ਨਵੀਆਂ ਪਾਉਂਦੇ, ਜੇ ਗੇਅਰ ਦੇ ਵਿੱਚ ਮਾੜੀ ਜਿਹੀ ਵੀ ਦਿੱਕਤ ਹੁੰਦੀ ਹੈ, ਗੇਅਰ ਦਾ ਗੇਅਰ ਹੀ ਬਦਲ ਦਿੰਦੇ ਆ ਉਹ।
ਹੂੰ
ਉਹਨਾਂ ਕੋਲੇ ਗੇਅਰ ਗੱਡੀ ਦੇ ਵਿੱਚ ਰੱਖੀ ਫਿਰਦੇ ਹੁੰਦੇ ਆ ਉਹ।
ਵੈਰੀ
ਮਹਿੰਦਰਾ ਮੈਕਸ ਪਿਕਅਪ ਗੱਡੀਆਂ ਦਿੱਤੀਆਂ ਜਾਂ ਨੋਵਾ ਉਹਨਾਂ ਕੋਲੇ, ਪਰ ਵਿੱਚ ਹੀ ਧਰੀ ਫਿਰਦੇ ਆ ਸਮਾਨ ਉਹਦੀ ਕੱਢ ਕੇ ਤੇ
ਹੂੰ ਕੁੱਲ ਮਿਲਾ ਕੇ ਨਾ ਦੁਕਾਨ ਸਾਰੀ ਆਪਦਾ ਲਈ ਫਿਰਦੇ ਆ ਨਾਲ ਹੀ।
ਲਈ ਫਿਰਦੇ ਆ, ਉਹਦਾ ਨਾਲ ਨਾਲ ਹੀ ਲਈ ਫਿਰਦੇ ਆ।
ਹੂੰ ਬਾਕੀ ਵਿਖਾ ਦੇ ਵੀ ਸਾਰਾ
ਇਹ ਚੀਜ਼ਾਂ ਦਾ ਬਾਹਲਾ ਫਾਇਦਾ ਹੈਗਾ। ਆਹ ਦੇਖ ਲੈ ਸਾਰਾ।
ਪੂਰਾ ਓਕੇ ਗੱਲ ਬਹੁਤ ਆ ਇਹ ਤਾਂ।
ਹੂੰ ਇੱਕ ਨਾ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ RanJodh, ਇਹਦੇ ਵਿੱਚ ਕੀ ਸੀਗਾ ਨਾ, ਅੱਗੇ ਜਿਹੜਾ ਸੀਗਾ, ਅੱਗੇ ਨਾ ਕਣਕ ਨਿਕਲ ਦੇ ਵਿੱਚ ਇੱਕ ਵਾਰੀ ਪ੍ਰੋਬਲਮ ਆਈ ਸੀ।
ਹੂੰ ਹੂੰ
ਉਹ ਕੀ ਸੀਗਾ, ਬੀਜ ਤੇ ਰੇਹ ਇਕੱਠੇ ਹੀ ਪਾ ਦਿੰਦਾ ਸੀ,
ਹਾਂ, ਬੀਜ ਤੇ ਰੇ ਇਕੱਠਾ। ਹਾਂ ਹੂੰ
ਇਕੱਠਾ ਪਾ ਦਿੰਦਾ ਸੀ। ਇਹਦੇ ਕੀ ਆ, ਪਹਿਲਾਂ ਥੱਲੇਲੇ ਪਾਸੇ ਰੇਹ ਡਿੱਗੂਗਾ, ਉੱਪਰਲੇ ਪਾਸੇ ਇਹਦਾ ਬੀਜ ਡਿੱਗੂਗਾ
ਹੂੰ ਜੇ ਇਕੱਠਾ ਸਟਾਕ ਉਹ ਜਮਾ ਜੇ ਨਹੀਂ ਹੋਊਗਾ।
ਨਾ ਜਮ। ਹਾਂ, ਇਹ ਦੇਖ ਥੱਲੇ ਤੱਕ ਜਾਂਦਾ, ਅੱਡ ਅੱਡ ਕਰਤੀਆਂ ਥੱਲੇ।
ਅੱਛਾ, ਅੱਡ ਅੱਡ ਕਰਤੀਆਂ ਦੋਨੇ, ਮੈਂ ਸਮਝ ਗਿਆ ਵੀ ਜੇ ਦੋਨੇ ਇਕੱਠੇ ਚਾਹਣਗੇ।
ਹਾਂ ਹਾਂ, ਆ ਇਹਦੇ ਇੱਕ ਨਾ ਇਹਦੇ ਜਿਹੜੇ ਹੈਗੇ ਪਾਈਪ ਸੀਗੀ, ਇਹ ਵੀ ਅੱਗੇ ਇਕੱਠੇ ਹੋ ਜਾਂਦੀ। ਇਹਦੇ ਵਿੱਚ ਇਹਨਾਂ ਨੇ ਸਪਰਿੰਗ ਦੇਤਾ, ਆਹ ਪਾਈਪ ਦੇ ਵਿੱਚ ਸਪਰਿੰਗ ਆ,
ਅੱਛਾ, ਜਿੰਨੀ ਆਪਣੇ ਵਾਲਿਆਂ ਦੇ ਉਹ ਜੰਮ ਜਾਂਦਾ ਸਿਸਟਮ ਜਿਹਾ ਹਨਾ।
ਸਿਸਟਮ ਜਮ ਜਾਂਦਾ, ਉਹ ਨਹੀਂ ਇਹਦੇ ਚ ਆਉਂਦੀ ਪ੍ਰੋਬਲਮ।
ਹੁਣ ਤਾਂ ਸਪਰਿੰਗ ਹੀ ਪਾਤਾ, ਕੰਮ ਹੀ ਪੱਕਾ ਕਰਤਾ।
ਸਪਰਿੰਗ ਹੀ ਪਤਾ ਕੰਮ ਪੱਕਾ ਦਾ। ਉਦੋਂ ਬਾਅਦ ਵਿੱਚ ਪਹਿਲਾਂ ਇਹਦੇ ਥੱਲੇ ਰੇਹ ਡਿੱਗੂਗਾ, ਰੇ ਐ ਐ ਰੇਹ ਤੋਂ ਇੰਨਾ ਫਰਕ ਐ, ਪਹਿਲਾਂ ਰੇਹ ਡਿੱਗਿਆ, ਉਹਦੇ ਉੱਤੇ ਵੀ ਡਿੱਗੂਗਾ।
ਹੂੰ ਹੂੰ
ਉਹਦੇ ਨਾਲ ਮੰਨ ਕੇ ਚੱਲੋ ਵੀ ਦਾਣਾ ਜਿਹੜਾ ਮਾੜਾ ਮੋਟਾ, ਜੇ ਬਾਹਲਾ ਹੀ ਕੰਡਾ ਮਕਾਨਕਾ ਫਿਰ ਤਾਂ ਗੱਲ ਹੈਗੀ ਵੱਖਰੀ, ਜੇ ਮਾੜਾ ਮੋਟਾ ਵੀ ਦਾਣੇ ਜਾਣਾ ਤਾਂ ਹਰਾ ਹੋਊਗਾ, ਉਹ ਹਰਾ ਹੋਊਗਾ ਹੀ ਹੋਊਗਾ।
ਹੂੰ ਫਿਰ ਉਹ ਹੂੰ ਇੱਧਰ ਆ ਗਿਆ ਤਾਂ ਸੈਟਿੰਗ ਵਾਲਾ ਹਿਸਾਬ ਕਿਤਾਬ।
ਉਹ ਚੀਜ਼ਾਂ ਦਾ ਹੋ ਗਿਆ। ਹਾਂ, ਸੈਟਿੰਗ ਵਾਲਾ ਹਿਸਾਬ ਆ ਗਿਆ ਇੱਧਰਲੇ ਪਾਸੇ ਦਾ।
ਤੇ ਆ ਆਪਾਂ ਵੀਰੇ ਇਹ ਇਹ ਵੀ ਉਹੀ ਸੈੱਟ ਕਰ ਦੇਣਗੇ ਜਦੋਂ ਉਹ ਆਉਣਗੇ
ਹਾਂ, ਉਹ ਕਰਕੇ ਜਾਣਗੇ, ਥੱਲੇ ਕਰਕੇ ਸੈੱਟ ਕਰਕੇ ਫਿਰ ਤੁਹਾਨੂੰ ਚਲਾ ਕੇ ਦਿਖਾ ਕੇ ਫਿਰ ਜਾਣਗੇ।
ਵੀ ਇਹ ਕਿੱਥੇ ਕਿ ਜੇ ਆਪਾਂ ਫਿੱਟ ਕਰਨਾ ਇਹਨੂੰ ਕਿੰਨਾ ਕੁ ਨਾ।
ਹਾਂ, ਕਿੱਥੇ ਕਿ ਜੇ ਫਿੱਟ ਕਰ। ਹਾਂ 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 ਬਾਕੀ ਹੁੰਦਾ ਜਦੋਂ ਆਪਾਂ ਇੱਥੋਂ ਡਿਲੀਵਰ ਕਰਦੇ ਹਾਂ, ਇਹ ਤਾਂ ਆਪਣੇ ਕੋਲੇ ਮਤਲਬ ਉੱਦਾਂ ਰੱਖਿਆ ਹੋਇਆ, ਜਦੋਂ ਆਪਾਂ ਡਿਲੀਵਰ ਕਰਦੇ ਹਾਂ ਆਪਣੇ ਕੋਲੇ ਹੈਗਾ ਮਕੈਨਿਕ ਮੁੰਡੇ ਸੈੱਟ ਕਰਕੇ ਇੱਥੋਂ ਇਹ ਤਾਂ, ਹਾਂ, ਉਹ ਤਾਂ ਇੱਥੋਂ ਕਰਕੇ ਦੇ ਦਿੰਦੇ।
ਹੂੰ ਹੂੰ ਪੂਰਾ ਇਹਨੂੰ ਵਧੀਆ। ਹਾਂ,
ਜੇ ਕੋਈ ਚੱਕਰਾਂ ਚੁੱਕਰਾਂ ਦਾ ਫਰਕ ਹੁੰਦਾ ਤਾਂ ਉਹ ਆ ਕੇ ਉਹ ਫਿਰ ਕਰਿਆ ਕੇ ਕਰ।
ਫਿਰ ਉਹ ਵੀਰੇ agrizone ਦੇ ਹੋਰ ਕਿਹੜੇ ਕਿਹੜੇ ਇੰਪਲੀਮੈਂਟ ਆਉਂਦੇ ਆ?
agrizone ਦਾ ਆਪਣੇ ਕੋਲੇ ਜਿਹੜੇ ਆਪਾਂ ਵੇਚਦੇ ਹਾਂ, ਆਪਾਂ ਸੁਪਰ ਸੀਡਰ, ਰੋਟਾਵੇਟਰ ਤੇ ਆਪਣਾ ਕੰਪਿਊਟਰ ਕੰਪਿਊਟਰ ਕਰਾ।
ਹੂੰ ਹੂੰ ਕਰਾ ਕੰਪਿਊਟਰ ਕਰਾ।
ਹਾਂ, ਇਹ ਤਿੰਨ ਆਉਂਦੇ ਆ।
ਹਾਂ
ਬਾਕੀ ਆਉਂਦੇ ਆਪਣੀ ਅਚਾਰ ਪਾਉਣ ਵਾਲੀ ਸਿੰਗਲ ਰੋਲ ਵਾਲੀ ਤੇ ਦੋ ਡਬਲ ਰੋਲ ਵਾਲੀ, ਦੋ ਲਾਈਨਾਂ ਵਾਲੀ ਤੇ ਇੱਕ ਲਾਈਨ ਵਾਲੀ ਉਹ ਹੋ ਗਏ।
ਠੀਕ। ਕੁੱਲ ਮਿਲਾ ਕੇ ਯਾਰ ਐਗਰੀ agrizone ਦਾ ਤੁਸੀਂ ਕੁਝ ਵੀ ਲੈਣਾ ਤੇ ਇੱਕ ਵਾਰੀ
ਹਾਂ, ਆਪਣੇ ਕੋਲੇ ਜ਼ਰੂਰ ਪਹੁੰਚੋ, ਕੋਈ ਗੱਲ ਨਹੀਂ।
ਹਾਂ ਵੀਰਾਂ ਨੂੰ ਐਡਰੈਸ ਤੇ ਆਪਣਾ ਨੰਬਰ ਇੱਕ ਵਾਰੀ ਰਿਪੀਟ ਕਰ ਦਿਓ।
ਹਾਂ, ਆਪਣੀ ਜਿਹੜੀ ਏਜੰਸੀ ਦਾ, ਆਪਣੀ ਫਾਰਮ ਟਰੈਕ ਏਜੰਸੀ ਦੇ ਵਿੱਚ ਹੈ ਇਹ ਲੁਧਿਆਣਾ ਰੋਡ ਦੇ ਉੱਤੇ, ਤੇ ਆਪਣਾ ਮਰੂਤੀ ਸੁਜ਼ੂਕੀ ਦੇ ਸਮਾਂ ਸਾਹਮਣੇ, ਪਸ਼ੂ ਮੰਡੀ ਦੇ ਜਮਾਂ ਨਾਲ।
ਹੂੰ ਵੈਸੇ ਤਾਂ ਨਾ ਐਡਰੈਸ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਆਪਣਾ ਬਾਬੇ ਦੀ ਮਿਹਰ ਨਾਲ।
ਸਾਰਿਆਂ ਨੂੰ ਪਤਾ। ਹਾਂਜੀ ਹਾਂ, ਤੇ ਆਪਣੇ ਨੰਬਰ ਨੋਟ ਕਰ ਲਓ, ਜਿਹੜਾ ਆਪਣਾ ਏਜੰਸੀ ਦਾ ਨੰਬਰ ਹੈਗਾ ਉਹ ਹੈਗਾ ਅਠਾਨਵੇਂ ਸੱਤ ਤਿਰਾਸੀ ਤੇ ਟ੍ਰਿਪਲ ਜ਼ੀਰੋ ਛੱਬੀ।
ਤੇ ਹਾਂਜੀ। ਹੂੰ ਹੂੰ
ਜਿਹੜਾ ਮੇਰਾ ਆਪਦਾ ਪਰਸਨਲ ਨੰਬਰ ਆ ਉਹ ਹੈਗਾ ਚੁਰਾਨਵੇਂ ਸੱਤ ਚੁਰਾਸੀ ਬਹੱਤਰ ਸੱਤ ਤਿਹੱਤਰ।
ਹੂੰ ਤੇ ਸਾਨੂੰ ਦੋ ਹੁਣ ਆਗਿਆ, ਦੱਸਿਓ ਜਾਣਕਾਰੀ ਕਿੱਦਾਂ ਦੀ ਤੇ ਚੱਕ ਦੋ ਫੱਟੇ ਜਿਨ੍ਹਾਂ ਦੀ ਹੁਣ ਸਬਸਿਡੀ ਨਿਕਲੀ ਆ।
ਠੀਕ ਹੈ ਜੀ। ਹਾਂ, ਅੱਜ ਜਿਹਨਾਂ ਦੀ ਸਬਸਿਡੀ ਆਈ ਆ ਜ਼ਰੂਰ ਆਓ, ਤੇ ਬਾਕੀ ਹੋਇਆ ਕੋਈ, ਹਾਂ, ਵਿਜ਼ਿਟ ਵੀ ਕਰਾਂਗੇ, ਮਾਣ ਤਾਣ ਵੀ ਕਰਾਂਗੇ, ਕੋਈ ਐਡੀ ਗੱਲ ਨਹੀਂ ਹੈਗੀ।
ਹਾਂ, ਵਿਜ਼ਿਟ ਜ਼ਰੂਰ ਕਰਿਓ, ਕੋਈ ਵਾਧਾ ਘਾਟਾ ਕਰਨਾ ਆ ਬੱਲੇ ਉਦੋਂ ਵੀ ਕਰੇਗਾ।
ਇੱਕ ਲੱਖ ਵੀਹ ਤਾਂ ਤੁਹਾਡਾ ਆਉਣਾ ਹੀ ਆਉਣਾ, ਉਦੋਂ ਵੀ ਕਰ ਦਾਂਗੇ, ਕੋਈ ਗੱਲ ਨਹੀਂ।
ਆਏ ਹਾਏ, ਜਿਉਂਦਾ ਰਹਿ।
ਜਿਹੜਾ ਰੇਟ ਹੋਊਗਾ ਉਹ 'ਚੋਂ ਹੀ ਮਾਣ ਤਾਣ ਕਰਕੇ ਤੁਹਾਨੂੰ ਦੇਵਾਂਗੇ।
ਹਾਂ, ਦੋ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।